ਵਾਲੇ ਸੂਟ ਆ ਗਏ, ਜਿਹੜਾ ਕੈਨੇਡਾ ਅਮਰੀਕਾ ਦੇ ਵਿੱਚ ਭੂਆ ਬੈਠੀ ਹੈ, ਭੂਆ ਕਹਿੰਦੀ ਮੈਂ ਲੈਣੇ ਆ ਸੋਹਣੇ ਸੂਟ, ਰੇਟ ਦੀ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਪੈਸੇ। ਮੈਂ ਕਿਹਾ ਭੂਆ ਘਬਰਾਉਣ ਦੀ ਕੋਈ ਗੱਲ ਨਹੀਂ, Matu Shree Dastar ਤੇ ਆਉਣਾ ਵਾ, ਇੱਕ ਤੇ ਸੂਟ ਦੇਣੇ ਸੋਹਣੇ ਤੇ ਦੂਜੀ ਗੱਲ ਪੈਸੇ ਵੀ ਲੈਣੇ ਆ ਥੋੜੇ। ਇਹ ਦੇਖੋ, ਇਹ ਬਾਜ਼ਾਰ 'ਚ ਇਹ ਸੂਟ ਦਾ ਮੁੱਲ ਹੈਗਾ ਪੰਦਰਾਂ ਹਜ਼ਾਰ ਰੁਪਈਆ, ਅਸੀਂ ਤੁਹਾਨੂੰ ਪੰਜ ਸਾਢੇ ਪੰਜ ਹਜ਼ਾਰ ਦੇ ਵਿੱਚ ਸੂਟ ਦੇ ਦੇਣਾ।
ਆਹ ਭਾਜੀ, ਇਹੋ ਜਿਹੇ ਸੂਟ ਪਾ ਕੇ ਵਿਆਹਾਂ 'ਚ ਜਾਓ, ਦੂਰੋਂ ਲਸ਼ਕੋਰਾ ਮਾਰੂ ਕਿ ਸੂਟ ਲੈ ਕੇ ਕਿੱਥੋਂ ਆਈ ਆ ਬੀਬੀ, ਸੂਟ ਪਾ ਕੇ ਕਿੱਥੋਂ ਆਈ ਆ ਬੀਬੀ। ਇਹਦਾ ਵੀ ਮੇਰਾ ਵੀਰ ਇੱਕ ਵਾਰ ਦੱਸ ਦੇ ਰੇਟ ਕੀ ਪੈਣਾ ਮੈਨੂੰ।
ਮੈਂ ਕਿਹਾ ਰੇਟਾਂ ਦੀ ਪਰਵਾਹ ਨਹੀਂ, ਇਹ ਸੂਟ ਜਿਹੜਾ ਗਿਆਰਾਂ ਬਾਰਾਂ ਹਜ਼ਾਰ ਦੀ ਰੇਂਜ 'ਚ ਅਸੀਂ ਅੱਧੇ ਮੁੱਲ ਤੇ ਦੇ ਦੇਣਾ, ਛੇ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ ਦੇ ਵਿੱਚ ਕਾਫੀਆਂ ਵੈਰਾਈਟੀਆਂ।
ਹਾਂ,
ਆਹ ਦੇਖੋ ਜੀ, ਸਿੰਪਲ ਸੋਬਰ ਦੇ ਵਿੱਚ ਵਿਆਹ ਕਿਆ ਸੋਹਣਾ ਕੰਮ ਹੋਇਆ, ਪਰਲ ਦੇ ਕੰਮ ਦੇ ਵਿੱਚ ਨਾਲ ਬਣਾਤੀ ਹੈ ਡਿਜ਼ਾਈਨਿੰਗ, ਇੱਥੇ ਬਣਾਉਣਾ ਗਲਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ,
ਆਹ ਦੁਪੱਟਾ ਦੇਖੋ, ਦੁਪੱਟਾ ਵੇਖਦੇ ਰੂਹ ਖੁਸ਼ ਹੋ ਜਾਂਦੀ ਹੈ। ਆ ਮੈਂ ਕਿਹਾ ਬਾਜ਼ੂ ਤੇ ਵਰਕ ਦੇਖ ਲਓ, ਜਿਹੜਾ ਕਿ ਪੰਦਰਾਂ ਪੰਦਰਾਂ ਹਜ਼ਾਰ ਵਾਲਾ ਸੂਟ ਤੁਹਾਨੂੰ ਛੇ ਸੱਤ ਹਜ਼ਾਰ ਦੇ ਵਿੱਚ ਅਸੀਂ ਸੂਟ ਦੇ ਦੇਣਾ।
ਕਿਆ ਬਾਤ ਹੈ ਭਾਜੀ। ਤੁਹਾਨੂੰ ਭਰਵੇਂ ਭਰਵੇਂ ਸੂਟ, ਉਹ ਵੀ ਐ ਨੂੰ ਬਾਜ਼ਾਰ ਦੇ ਵਿੱਚ ਜਿਹਨਾਂ ਸੂਟਾਂ ਨੂੰ ਹੱਥ ਨਹੀਂ ਲੱਗਦਾ, ਕਹਿੰਦੇ ਕਿ ਨਹੀਂ ਭਾਈ ਇਹ ਤਾਂ ਮਹਿੰਗਾ ਹੋਣਾ, ਤੁਹਾਨੂੰ Matu Shree Dastar ਨੇ ਇਹ ਵੀ ਸੂਟ ਜਿਹੜਾ ਸਸਤਾ ਕਰਕੇ ਦੇ ਦੇਣਾ, ਕਿਉਂਕਿ ਬੀਬੀਆਂ ਨੂੰ ਕਹਿੰਦੇ ਖੁਸ਼ ਕਰਨਾ ਵੀ ਆ ਕੇ ਆਪਣੀ ਪੂਰੀ ਡਿਮਾਂਡ ਦੇ ਨਾਲ ਤੁਸੀਂ ਸੂਟ ਚੱਕ ਕੇ ਲੈ ਜਾਓ। ਆਹ ਦਿਖਾ ਮੇਰਾ ਵੀਰ, ਤੁਸੀਂ ਪੀਸ ਚੈੱਕ ਕਰੋ, ਐ ਨੂੰ ਪੂਰਾ ਲਿਸ਼ਕਾ ਮਾਰਦਾ ਪੀਸ ਆ, ਨਾਲ ਦੁਪੱਟਾ ਚੈੱਕ ਕਰੋ ਕਿੰਨਾ ਸੋਬਰ ਤੇ ਪਿਆਰਾ। ਐਨ ਆਰ ਆਈ ਜਦੋਂ ਬਾਹਰੋਂ ਕੋਈ ਆਉਂਦੇ ਨਾ ਅਮਰੀਕਾ, ਯੂ ਐਸ, ਕੈਨੇਡਾ ਤੋਂ, ਤਾਂ ਇਹੋ ਜਿਹੇ ਸੂਟਾਂ ਦੀ ਸ਼ਾਪਿੰਗ ਕਰਕੇ ਲੈ ਕੇ ਜਾਂਦੇ ਆ। ਸੋ Matu Shree Dastar ਤੁਸੀਂ ਆਉਣਾ, ਜਾਣਾ ਤੁਸੀਂ ਕਿਤੇ ਨਹੀਂ। ਆਹ ਵੀ ਦਿਖਾ ਮੇਰਾ ਵੀਰ।
ਆਹ ਦੇਖੋ ਜੀ, ਪੂਰਾ ਭਰਵਾਂ ਕੰਮ ਹੈ, ਪਾਰਟੀ ਫੰਕਸ਼ਨ ਵਾਲਾ ਸੂਟ ਹੈ, ਨਾਲ ਦੁਪੱਟਾ ਕਟਵਰ ਦਾ, ਪਿਓਰ ਸ਼ਿਮਰ ਦੇ ਉੱਪਰ ਸੂਟ ਹੈ। ਐਦਾਂ ਦਾ ਸੂਟ ਲੈਣ ਸਪੈਸ਼ਲ ਤੁਹਾਨੂੰ ਜਲੰਧਰ ਲੁਧਿਆਣੇ ਜਾਣ ਦੀ ਕੋਈ ਜ਼ਰੂਰਤ ਨਹੀਂ। Matu Shree Dastar Buttar road Qadian ਦਾ, ਇਸ ਤੋਂ ਵੀ ਵਧੀਆ ਤੋਂ ਵਧੀਆ ਡਿਜ਼ਾਈਨ ਆ। ਆਹ ਦੇਖੋ, ਡਿਜ਼ਾਈਨਿੰਗ ਦੇ ਵਿੱਚ ਕੋਈ ਕਮੀ ਨਹੀਂ, Matu Shree Dastar ਦੇ ਉੱਪਰ ਆਪਣੀ ਡਿਜ਼ਾਈਨਿੰਗ ਆ। ਬਾਹਾਂ ਤੇ ਕੰਮ ਕਿੱਡਾ ਪਿਆਰਾ ਹੋਇਆ ਆ, ਫਰੰਟ ਕਿੰਨਾ ਭਰਿਆ ਹੋਇਆ ਆ, ਜਾਲ ਵਰਗਾ ਦੁਪੱਟਾ ਬਣਾ, ਪਲੱਸ ਤੁਹਾਨੂੰ ਪਹੁੰਚੇ ਤੇ ਵਰਕ ਵੀ ਪੂਰਾ ਐਂ ਦਿੱਤਾ ਹੋਇਆ। ਮੈਂ ਕਿਹਾ ਸੂਟ ਜਿਹੜਾ ਬਾਜ਼ਾਰ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ, ਅਸੀਂ ਪੰਜ ਛੇ ਹਜ਼ਾਰ ਦੇ ਵਿੱਚ ਤੁਹਾਨੂੰ ਸੂਟ ਦੇ ਦੇਣਾ।
ਭਾਈ ਸੂਟ ਹੁੰਦਾ ਉਹ ਜਿਹਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇ। ਆਹ ਚੈੱਕ ਕਰੋ, ਆਹ ਦੁਪੱਟਾ ਆ ਗਿਆ, ਦੁਪੱਟੇ ਦੇ ਨਾਲ ਪੂਰਾ ਐ ਨੂੰ ਭਰਮਾ ਸੂਟ ਆ, ਰੰਗ ਵੀ ਐ ਨੂੰ ਫੱਬਣ ਵਾਲਾ। ਤੇ ਇਹੋ ਜਿਹੇ ਸੂਟਾਂ ਦੇ ਕਹਿੰਦੇ ਰੇਟ ਬਾਜ਼ਾਰ ਦੇ ਵਿੱਚ ਹੱਥ ਨਹੀਂ ਲੱਗਦੇ। ਸੋ ਅੱਧੇ ਅੱਧੇ ਮੁੱਲ ਤੇ ਤੁਹਾਨੂੰ ਇਹੋ ਜਿਹੇ ਵੱਡੇ ਵੱਡੇ ਪਿਆਰੇ ਪਿਆਰੇ ਸੂਟ ਦੇ ਦੇਣੇ ਆ। ਜਿੰਨੀਆਂ ਬੀਬੀਆਂ ਭੈਣੀਆਂ ਦੇਖਦੀਆਂ ਆਹ ਵੀਡੀਓ ਕਰ ਦਿਓ ਸ਼ੇਅਰ। ਇੱਕ ਆਹ ਦੇਖੋ ਮੇਰਾ ਵੀਰ ਸੂਟ ਕੱਢਿਆ, ਸੂਟ ਬਹੁਤ ਪਿਆਰਾ ਲਾਲ ਰੰਗ ਆ, ਉੱਤੇ ਕੀਤਾ ਹੋਇਆ ਵਰਕ ਆ, ਨਾਲ ਦੁਪੱਟਾ ਦੇਖੋ ਗੋਟਾ ਕਿੰਨਾ ਸੋਹਣਾ ਲੱਗਾ। ਇਹਦੇ ਤੇ ਵੀ Matu Shree Dastar ਵਾਲੇ ਕਹਿੰਦੇ ਸਾਡੇ ਕੋਲ ਆ ਜਾਓ, ਤੁਹਾਨੂੰ ਰੇਟ ਦੇ ਦਿਆਂਗੇ ਜਿਹੜੇ ਤੁਸੀਂ ਸੋਚੇ ਨਹੀਂ ਹੋਣੇ। ਅਗਲਾ ਦਿਖਾ ਮੇਰਾ ਵੀਰ ਸੂਟ।
ਲਓ ਜੀ, ਔਰਗੰਜ਼ਾ, ਪਿਓਰ ਔਰਗੰਜ਼ਾ ਤੇ ਸੂਟ ਪੂਰਾ ਭਰਵਾਂ ਕੰਮ ਹੋਇਆ ਏ।
ਆਹਾ ਹੂੰ
ਵੇਖਿਓ ਬਾਵਾਂ ਤੇ ਪੂਰਾ, ਨਾਲ ਦੁਪੱਟਾ ਲਾਈਟ weight ਔਰਗੰਜ਼ਾ ਦੇ ਵਿੱਚ। ਮੈਂ ਕਿਹਾ ਸੂਟ ਦੀ ਲੁੱਕ ਦੇਖੋ ਕਿੱਡੀ ਪਿਆਰੀ ਏ, ਸੂਟ ਮੂੰਹੋਂ ਬੋਲਦਾ ਏ, ਮੂੰਹੋਂ ਬੋਲਦਾ। ਇਹ ਦੇਖੋ ਸਰਦਾਰਾਂ ਵਾਲੇ, ਸਰਦਾਰਨੀਆਂ ਵਾਲੇ ਸੂਟ ਨੇ। ਇਹ ਦੇਖੋ ਜਿਹੜਾ ਇੱਕੀ ਇੱਕੀ ਬਾਈ ਬਾਈ ਹਜ਼ਾਰ ਦਾ ਸੂਟ ਏ, ਤੁਹਾਨੂੰ ਸੱਤ ਅੱਠ ਦਸ ਹਜ਼ਾਰ ਦੇ ਵਿੱਚ ਅਸੀਂ ਸੂਟ ਦੇ ਦੇਣਾ ਵਾ।
ਮਤਲਬ ਕਿ ਤੁਹਾਡੇ ਜੇਬਾਂ ਦੇ ਉੱਤੇ ਡਾਕੇ ਨਹੀਂ ਪੈਂਦੇ ਨੇ। Matu Shree Dastar, ਬੁੱਟਰ ਰੋਡ, Qadian ਨੇ।
ਆ ਸੂਰਜਮੁਖੀ ਰੰਗ ਆ, ਨਾਲ ਦੁਪੱਟੇ ਦੇ ਪੂਰਾ ਵਰਕ ਆ ਤੇ ਦੇਖ ਕੇ ਰੂਹ ਖੁਸ਼ ਹੁੰਦੀ। ਇਹੋ ਜਿਹੇ ਸੂਟ ਤੁਹਾਨੂੰ Matu Shree Dastar ਨੇ ਦੇਣੇ ਆ। ਆ ਭਰਮੇ ਵੱਡੇ ਵੱਡੇ ਦੁਪੱਟੇ, ਮੈਂ ਕਹਿੰਦਾ ਦੁਪੱਟਾ ਦੇਖ ਕੇ ਤੁਹਾਨੂੰ ਪੁੱਛਣਗੇ ਕਿ ਹਾਂਜੀ ਤੁਸੀਂ ਸੂਟ ਲੈ ਕੇ ਕਿੱਥੋਂ ਆਏ ਹੋ। ਉਹਦੇ ਨਾਲ ਅਗਲਾ ਆ ਗਿਆ ਆਪਣਾ ਆਹ ਸੂਟ, ਇਹਦੇ ਨਾਲ ਵੀ ਤੁਸੀਂ ਦੇਖ ਲਓ ਪੂਰਾ ਵਰਕ ਕੀਤਾ ਹੋਇਆ ਪਹੁੰਚ ਦੇ, ਉਹਦੇ ਨਾਲ ਆਹ ਵੱਡਾ ਭਾਰਾ ਦੁਪੱਟਾ ਤੇ ਐਨ ਆਰ ਆਈਆਂ ਲਈ ਪਸੰਦ ਤੁਹਾਨੂੰ ਸੂਟ ਜਿਹੜੇ ਇਹ ਮਿਲਣਗੇ। ਜਿੱਥੇ ਤੁਹਾਨੂੰ ਹੁਣ ਸੋਹਣੇ ਸੋਹਣੇ ਸੂਟ ਦਿਖਾਏ, ਉੱਥੇ ਤੁਹਾਨੂੰ ਹੁਣ ਸ਼ਰਾਰੇ, ਗਰਾਰੇ, ਕੁੜਤੇ, ਜਿੰਨੇ ਪਲਾਜ਼ੋ ਚੱਕਣੇ ਉਹ ਵੀ ਚੱਕ ਲਓ, ਉਹ ਵੀ ਤੁਹਾਨੂੰ ਸਟਿਚਿੰਗ ਵਾਲੇ ਮਿਲ ਜਾਣਗੇ। ਆਹ ਦਿਖਾ ਰਹੇ ਮੇਰਾ ਵੀਰ, ਇੱਧਰ ਘੁਮਾ ਦੇ ਇੱਕ ਵਾਰ। ਆਹ ਤੁਹਾਨੂੰ ਸ਼ਰਾਰੇ, ਗਰਾਰੇ, ਫਰਾਕ ਵਾਲੇ ਸੂਟ ਲੈਣੇ ਫਰਾਕ ਲੈ ਲਿਓ ਤੁਸੀਂ, ਧੋਤੀ ਵਾਲਿਆਂ ਨੇ ਧੋਤੀ ਲੈ ਲਿਓ। ਸੋ Matu Shree Dastar ਨੇ ਇਹਨਾਂ ਸਟੱਫ ਦੇ ਉੱਪਰ ਵੀ ਤੁਹਾਨੂੰ ਵੱਡੀ ਆਫਰ ਲਾਤੀ ਹੈ। ਤੁਸੀਂ ਆਉਣਾ ਕਿੱਥੇ ਜੀ? Matu Shree Dastar, Buttar road, Qadian. Video ਨੂੰ ਸ਼ੇਅਰ ਕਰਕੇ ਆ ਜਾਓ, ਤੁਹਾਨੂੰ ਇਹੋ ਜਿਹੀਆਂ ਆਫਰਾਂ ਕਿਤੇ ਨਹੀਂ ਮਿਲਣੀਆਂ। ਗਰਮੀ 'ਚ ਕਿਤੇ ਘੁੰਮਣ ਨਾਲੋਂ ਚੰਗਾ ਇੱਕੋ ਜਗ੍ਹਾ ਤੇ ਆ ਜਾਓ ਤੇ ਆਪਣੀ ਵਧੀਆ ਵਧੀਆ ਸ਼ਾਪਿੰਗ ਕਰ ਲਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।